ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਜੀ, ਪੋਜ਼ਿਟਿਵ ਗੱਲ ਕਰਾਂਗੇ। ਤੁਸੀਂ ਹੁਣ ਇਹਨੂੰ ਨੈਗੇਟਿਵ ਨਾ ਸਮਝ ਲਿਓ, ਹਨਾ। ਆਹ ਜਿਹੜੇ ਵਿੱਚ ਚਾਰ ਕੁ ਕਮੈਂਟ ਜਿਹੇ ਪਾਉਣ ਆਉਂਦੇ ਹੁੰਦੇ ਆ, ਮੂੰਹ ਜਿਹਾ ਬੰਨ੍ਹ ਕੇ, ਆਪਣੀਆਂ ਫੋਟੋਆਂ ਲਾਈਆਂ ਨਹੀਂ, ਕੋਈ ਜੀਣੇ ਮੋੜ ਦਾ ਭਾਣਜਾ ਲੱਗਦਾ ਤੇ ਕੋਈ ਭਤੀਜਾ ਬਣ ਜਾਂਦਾ, ਹੈ ਇਹ ਕੁਛ ਨਹੀਂ, ਤੇ ਹੈਗੇ ਭੇਡ ਚਾਲ ਵਾਲੇ, ਹਨਾ। ਤੇ ਅੱਜ ਗੱਲ ਕਰਦੇ ਤੇਜਵੰਤ ਕਿੱਟੂ ਭਾਜੀ ਦੀ। ਤੇਜਵੰਤ ਕਿੱਟੂ ਭਾਜੀ ਬਹੁਤ ਹੀ ਨਾਈਸ ਪਰਸਨ। ਉਹਨਾਂ ਨੇ ਗਾਣਾ ਕੀਤਾ ਸੀ ਗੁੱਸਾ ਨਾ ਕਰੀਂ ਤੈਨੂੰ ਪਿੱਛੋਂ ਆਵਾਜ਼ ਮਾਰੀ ਆ, ਮੈਂ ਉਹਦਾ ਪ੍ਰੋਡਿਊਸਰ ਸੀ ਤੇ ਗਾਇਆ ਅਸਲਮ ਸਿੱਧੂ ਨੇ ਸੀਗਾ। ਤੇ ਦੱਸਣ ਮੈਂ ਇਹ ਲੱਗਿਆ ਭਈ ਉਹਨਾਂ ਦੀ ਭੀੜ 'ਚ ਸਾਰੇ ਕਿੱਦਾਂ ਰਲ ਜਾਂਦੇ ਆ, ਹਨਾ, ਈਮਾਨ ਕਿੱਦਾਂ ਖਤਮ ਹੁੰਦਾ। ਤੇ ਭਾਈ ਸਾਹਿਬ ਨੇ ਗਾਣਾ ਗਾ ਤਾ ਤੇ ਮੈਂ ਰੋਡ ਤੇ ਆ ਗਿਆ। ਮੈਂ ਮਦਦ ਮੰਗਣ ਲਈ ਸਰਦੂਲ ਭਾਜੀ ਕੋਲ ਗਿਆ ਤੇ ਸਰਦੂਲ ਭਾਜੀ ਨੇ ਹਫ਼ਤਾ ਕੁ ਮੇਰੀ ਸੁਣੀ ਨਾ, ਤੇ ਕੁਦਰਤੀ ਉਹਨਾਂ ਦੇ ਦਫ਼ਤਰ ਦੇ ਵਿੱਚ ਫੋਨ ਆਉਂਦਾ ਹੈ ਜੀ ਕਿੱਟੂ ਭਾਜੀ ਦਾ। ਉਹਨਾਂ ਦਾ ਕੋਈ ਮੈਨੇਜਰ ਜਾਂ ਅਸਿਸਟੈਂਟ ਟਾਈਪ, ਉਹ ਚੱਕਦਾ ਹੈ ਫੋਨ ਤੇ ਉਹ ਕਹਿੰਦਾ, "ਹਾਂਜੀ ਹਾਂਜੀ ਕਿੱਟੂ ਭਾਜੀ।" ਕਿੱਟੂ ਭਾਜੀ ਦਾ ਉਦੋਂ ਨਾਂ ਬਹੁਤ ਸੀ ਚੱਲਦਾ, ਵੱਡਾ ਨਾਂ ਸੀ, ਹਨਾ। ਤੇ "ਹਾਂਜੀ ਕਿੱਟੂ ਭਾਜੀ, ਮੈਂ ਪਛਾਣਿਆ ਜੀ, ਮੈਂ ਫਲਾਨਾ।" ਉਹ ਕਹਿੰਦੇ, "ਐਂ ਤਾਂ ਨਹੀਂ।" ਮੈਂ ਉਹਨਾਂ ਨੂੰ ਕਿਹਾ, "ਕਿੱਟੂ ਭਾਜੀ ਆ, ਗੱਲ ਕਰਾ ਦੀਂ ਮੇਰੀ, ਹਨਾ, ਮੇਰੇ ਦੋਸਤ ਆ।" ਮੈਂ ਕਿਹਾ, ਤੇ ਉਦੋਂ ਲੈਂਡਲਾਈਨ ਹੀ ਹੁੰਦੇ ਸੀ, ਉਹ ਦੂਏ ਫੋਨ ਤਾਂ ਨਹੀਂ ਹੁੰਦੇ ਸੀ। ਉਹ ਕਹਿੰਦਾ, "ਤੇਰੇ ਦੋਸਤ ਆ, ਤੇਰਾ ਤਾਂ ਸਰਦੂਲ ਵੀ ਦੋਸਤ ਆ।" ਉਹ ਕਹਿੰਦਾ, "ਭਾਜੀ ਅੰਦਰ ਨਹੀਂ ਆਉਂਦੇ, ਹਨਾ, ਇਹ ਆਏ ਆ ਕਿਸੇ ਮਦਦ ਨੂੰ ਤੇ ਇਹ ਬਸ ਐਂ ਕਰਕੇ, ਹਨਾ।" ਉਹਨੇ ਗੱਲ ਗੋਲ ਮਟੋਲ, ਕਹਿੰਦੇ, "ਕੌਣ ਹੈ?" ਉਹ ਕਹਿੰਦੇ, ਨਾਂ ਮੇਰਾ ਲਿਆ, ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਜੀ, ਉਹ ਕਹਿੰਦੇ, "ਯਾਰ ਉਹ ਗਾਣੇ ਦਾ ਤਾਂ ਐਂ ਹੋ ਗਿਆ।" ਮੈਂ ਕਿਹਾ, "ਹਾਂਜੀ।" ਮੈਂ ਰੋਡ ਤੇ ਆ ਗਿਆ। ਕਿੱਟੂ ਭਾਜੀ ਕਹਿੰਦੇ, "ਯਾਰ," ਮੈਂ ਕਿਹਾ, "ਮੇਰੀ ਫੈਮਿਲੀ ਮੈਂ ਸੈੱਟ ਕਰਨੀ ਵੀ ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ।" ਮੈਂ 5100 ਮੰਗਿਆ, ਹਨਾ, 5000 ਮੰਗਿਆ, ਹਨਾ, ਤੇ ਉਹਨਾਂ ਨੇ ਦਿੱਤਾ ਸੀ 11, ਤਾਂ ਮੈਂ ਏਦਾਂ ਹੋ ਗਿਆ, ਹਨਾ। ਮੈਂ 5000 ਮੰਗਿਆ ਤੇ ਉਹ ਕਹਿੰਦੇ, ਉਹ ਮੁੰਡੇ ਨੂੰ ਕਹਿੰਦੇ ਵੀ ਇਹਨੂੰ ਕਿਰਾਇਆ ਦੇ। ਭਾਜੀ ਇੰਦਰਲੋਕ ਸਟੂਡੀਓ ਤੋਂ ਕੰਮ ਕਰਦੇ ਸੀ, ਉਹਨੇ ਉਹਨੂੰ ਕਿਰਾਇਆ ਦੇ ਦਿੱਤਾ ਖੰਨੇ ਤੱਕ ਦਾ ਜਿੰਨਾ। ਮੈਂ ਬੱਸੇ ਗਿਆ ਜੀ, ਉੱਥੇ ਜਾ ਕੇ ਪੁੱਛਿਆ ਤੇ ਕਹਿੰਦੇ ਕਿੱਟੂ ਭਾਈ ਤਾਂ ਦਿੱਲੀ ਚਲ ਗਏ। ਮੈਨੂੰ ਬੜਾ ਦੁੱਖ ਹੋਇਆ, ਮੈਂ ਕਿਹਾ ਯਾਰ ਇਹ ਵੀ ਉਦਾਂ ਦੇ ਨਿਕਲੇ। ਤੇ ਇੰਨੇ ਚਿਰ ਉੱਥੇ ਸਰਦਾਰ ਜੀ ਆਏ, ਕਹਿੰਦੇ ਕੀ ਨਾਂ ਜੀ ਤੁਹਾਡਾ? ਮੈਂ ਆਪਣਾ ਨਾਂ ਦੱਸਿਆ, ਕਹਿੰਦੇ ਬਈ ਤੁਹਾਡੇ ਲਈ ਨਾ ਭਾਜੀ ਚੈੱਕ ਛੱਡ ਕੇ ਗਏ ਆ। ਤੇ ਭਾਜੀ 11,000 ਦਾ ਚੈੱਕ ਛੱਡ ਗਏ। ਉਹ 11,000 ਦਾ ਚੈੱਕ ਕੈਸ਼ ਮੈਂ ਕਰਾਇਆ ਤੇ ਜਿਹੜੇ ਨੇ ਮੈਨੂੰ ਕਿਰਾਏ ਲਈ ਪੈਸੇ ਦਿੱਤੇ ਸੀ, ਉਸ ਬੰਦੇ ਦੀ ਫੈਮਿਲੀ ਤੇ ਕੋਈ ਪ੍ਰੋਬਲਮ ਆਈ ਤੇ ਉਹਦੇ ਤੇ ਮੈਂ 50 ਰੁਪਏ ਦੇ ਬਦਲੇ, 20 ਰੁਪਏ ਦੇ ਬਦਲੇ 50,000 ਖਰਚ ਕੀਤਾ। ਅਸੀਂ ਉਹਨਾਂ ਬੰਦਿਆਂ ਚੋਂ ਜਿਹੜੇ ਸਾਨੂੰ ਗਲਤ ਕਹਿੰਦੇ ਆ। ਤੇ ਕਿੱਟੂ ਭਾਜੀ ਨੇ ਉਹ 11,000 ਦਿੱਤਾ, ਉਸ 11,000 ਨਾਲ ਮੈਂ ਤੇ ਮੇਰੀ ਫੈਮਿਲੀ ਨੇ ਕਰੋੜਾਂ ਰੁਪਇਆ ਕਮਾਇਆ। ਉਹ ਕਿੱਟੂ ਭਾਜੀ ਨੇ ਕਦੀ ਮੋੜ ਕੇ ਨਹੀਂ ਲਿਆ, ਪਰ ਕਿੱਟੂ ਭਾਜੀ ਕਦੀ ਇਹ ਨਹੀਂ ਕਹਿ ਸਕੇ। ਨਛੱਤਰ ਨਾਲ ਫੋਟੋਆਂ ਵੀ ਪਾਉਂਦੇ ਰਹੇ, ਨਛੱਤਰਾਂ ਨਾਲ ਸਟੇਜਾਂ ਵੀ ਸਾਂਝੀਆਂ ਕਰਦੇ ਰਹੇ, ਕਿਉਂਕਿ ਕਿੱਟੂ ਭਾਈ ਨੇ ਆਪਣਾ ਕੰਮ ਨਹੀਂ ਖਰਾਬ ਕਰਨਾ ਸੀ, ਹਨਾ। ਕਿਉਂ ਕਰਨਗੇ ਉਹ ਭਾਈ ਕਿਸੇ ਲਈ? ਅਸੀਂ ਉਹਨਾਂ ਮੂਰਖਾਂ ਚੋਂ ਆ, ਅਸੀਂ ਆਪਣਾ ਕੰਮ ਖਰਾਬ ਕਰ ਲਿਆ ਕਿਸੇ ਦੀ ਗੱਲ ਕਰਨ ਲਈ। ਅਕਸਰ ਮੈਂ ਹਨਾ। ਜੱਗੀ ਦੀ ਮੈਂ ਗੱਲ ਕਰਦਾ ਜਾਂ ਕਈਆਂ ਦੀ, ਹਨਾ। ਇੱਕ ਆਪਣੇ ਰੋਬਿਨ ਭਾਜੀ ਸੀਗੇ, ਉਹਨਾਂ ਦੀ ਪਿੱਠ ਪਿੱਛੇ ਜਿਹੜੇ ਉਹਨਾਂ ਤੋਂ ਪਲੇ ਬੜੇ ਹੋਏ, ਸਟਾਰ ਬਣੇ, ਉਹ ਭਾਜੀ ਨੂੰ ਮਾੜਾ ਕਹਿੰਦੇ ਆ ਤਾਂ ਸੁਣਦੇ ਰਹਿੰਦੇ, ਆਪਣੇ ਤੋਂ ਉਹ ਗੱਲਾਂ ਨਹੀਂ ਹੁੰਦੀਆਂ। ਤੇ ਕਿੱਟੂ ਭਾਜੀ ਨੇ ਉਦੋਂ ਮਦਦ ਕੀਤੀ ਸੀ ਤੇ ਅੱਜ ਵੀ ਅਹਿਸਾਨ ਉਹਨਾਂ ਦਾ ਮੇਰੇ ਤੇ ਆ। ਉਹਨਾਂ ਨੇ ਪੈਸੇ ਮੇਰੇ ਤੋਂ ਰਿਟਰਨ ਨਹੀਂ ਲਏ ਸੀ। ਉਹ ਬਹੁਤ ਹੀ ਵਧੀਆ ਬੰਦੇ, ਨਾਈਸ ਪਰਸਨ, ਹਨਾ। ਤੇ ਪਰ ਉਹਨਾਂ ਨੂੰ ਇਹਨਾਂ ਨਾਲ ਜੋੜ ਬਣਾ ਕੇ ਚੱਲਣਾ ਪਿਆ। ਹੁਣ ਉਹਨਾਂ ਦੇ ਸਾਹਮਣੇ ਨਛੱਤਰ ਵਰਗੇ ਜਾਂ ਬਾਕੀ ਉਹਨਾਂ ਦੀ ਟੀਮ ਦੇ ਗੁਰਮਿੰਦਰ ਕੈਂਡੋਵਾਲ ਵਰਗੇ, ਮੈਂ ਰਿਕਾਰਡਿੰਗ ਲਾ ਦਿੰਦਾ ਉਹਨਾਂ ਦੀ, ਮੈਨੂੰ ਆਈ ਸੀ, ਹਨਾ। ਉਹ ਤੋਂ ਪਹਿਲਾਂ ਮੈਂ ਰਿਕਾਰਡਿੰਗ ਉਹਨਾਂ ਨੂੰ ਭੇਜੀ ਹੋਈ। ਇਹ ਰਿਕਾਰਡਿੰਗ ਐਂਡ 'ਚ ਸੁਣਿਓ ਜ਼ਰੂਰ। ਇਹ ਕਿ ਮੈਂ ਤਾਂ ਲਾ ਰਿਹਾ ਰਿਕਾਰਡਿੰਗ, ਮੈਨੂੰ ਕਿਸੇ ਨੇ ਕਿਹਾ ਰਿਕਾਰਡਿੰਗ ਲਾਇਆ ਕਰੋ, ਐਂ ਕਰੋ, ਸਾਡੇ ਕੋਲ ਸਭ ਕੁਝ ਹੈ। ਉਦਾਂ ਨਹੀਂ ਇਦਾਂ ਬੋਲਿਆ ਜਾਂਦਾ। ਸਬੂਤ ਮੰਗਣ ਵਾਲਿਓ, ਅਸੀਂ ਤਾਂ ਸਬੂਤ ਦੇਣ ਲੱਗੇ ਆ। ਤੁਸੀਂ ਕਰ ਲਓ, ਜਿਨ੍ਹਾਂ ਦੇ ਬਾਕੀਆਂ ਦੇ, ਸੁਸ਼ਾਂਤ ਸਿੰਘ ਦੇ, ਬਾਕੀਆਂ ਦੇ, ਸਿੱਧੂ ਦੇ ਸਬੂਤ ਪਏ ਆ, ਉੱਥੇ ਕੀ ਕੀਤਾ ਤੁਸੀਂ? ਤੁਹਾਨੂੰ ਮਜ਼ੇ ਲੈਣ ਦੀ ਲਾਲਤ ਹੈ। ਜੇ ਤੁਸੀਂ ਕੁਝ ਕਰਨ ਵਾਲੇ ਹੋ ਨਾ ਤੇ ਤੁਹਾਨੂੰ ਸਬੂਤ ਵੀ ਦਈਏ। ਇਹ ਕਹਿੰਦੇ ਉਹੀ ਆ ਜਿਨ੍ਹਾਂ ਨੇ ਕਰਨਾ ਕੁਝ ਨਹੀਂ। ਬਹੁਤ ਬੰਦੇ, ਕੱਲ ਇੱਕ ਬੰਦੇ ਨੇ ਮੇਰੀ ਆਵਾਜ਼ ਤੋਂ ਪਛਾਣ ਲਿਆ, ਭਾਈ ਤੁਸੀਂ ਠੀਕ ਹੋ? ਤੇ ਬਹੁਤ thank you ਭਰਾ ਤੇਰਾ, ਬਹੁਤ ਮਿਹਰਬਾਨੀ, ਤੁਸੀਂ ਇੰਨਾ ਖਿਆਲ ਰੱਖਦੇ ਹੋ। ਤੁਹਾਡੇ ਪਿਆਰ ਦਾ ਸਦਕਾ ਸੱਚ ਬੋਲ ਰਹੇ ਆ ਜਿਹੜੇ ਜੈਨੂਅਨ ਬੰਦੇ ਨੇ, ਸੱਚ ਬੋਲਣ ਵਾਲੇ ਨਹੀਂ। ਦੂਜਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਸੱਚ ਨੂੰ ਦਬਾਉਣ ਵਾਲੇ ਆ। ਹਮੇਸ਼ਾ ਸੱਚ ਇਦਾਂ ਦਿਆਂ ਕਰਕੇ ਮਰਦਾ ਆਇਆ। ਸੱਚ ਨੂੰ ਜੀਂਦਾ ਰੱਖੋ। ਇੱਕ ਨੇ ਕਿਹਾ, ਅਸੀਂ ਤਾਂ ਉਹ ਚਿੜੀਆਂ ਐ ਜਿਹੜੀਆਂ ਚੁੰਝਾਂ ਭਰ ਕੇ ਜੰਗਲ ਦੀ ਅੱਗ ਬੁਝਾ ਦਈਏ। ਸਵਾਦ ਆ ਗਿਆ ਤੁਹਾਡਾ ਕਮੈਂਟ ਸੁਣ ਕੇ, ਮਿਹਰਬਾਨੀ, ਵਧੀਆ ਖਿੱਚ ਰੱਖੋ ਕੰਮ ਨੂੰ। ਤੇ ਹਾਂ, ਇੱਕ ਗੱਲ ਭੁੱਲ ਗਿਆ ਸੀ, ਉਹ ਫਿਰ ਕੀ ਕੀਤਾ ਬਈ ਜਦੋਂ ਕਿੱਟੂ ਭਾਜੀ ਦਾ ਮਿਊਜ਼ਿਕ ਚੋਂ ਨਾਂ ਹਟਾ ਕੇ ਤੇ ਪਹਿਲੀ ਕੈਸਟ ਸੀ ਸ਼ਾਇਦ ਗੁਰਮੀਤ ਸਿੰਘ ਦਾ ਮਿਊਜ਼ਿਕ, ਉਹ ਗੁਰਮੀਤ ਸਿੰਘ ਨੂੰ ਜਾ ਕੇ ਵੀ ਮੈਂ ਮਿਲਿਆ ਉੱਥੇ ਕਿ ਭਾਜੀ ਮੇਰਾ ਪ੍ਰੋਜੈਕਟ ਹੈ, ਪਲੀਜ਼ ਐ ਨਾ ਕਰੋ। ਉਹਨਾਂ ਨੇ ਗੇਟ ਤੋਂ ਮੈਨੂੰ ਮੋੜਤਾ, ਕੁਛ ਨਹੀਂ ਸੁਣੀ। ਅੱਜ ਉਹ ਸਟਾਰ ਬਣੇ ਫਿਰਦੇ ਆ, ਹਨਾ, ਪੱਗਾਂ ਬੰਨ੍ਹ ਕੇ ਬਹਿੰਦੇ। ਜਿਹੜੇ ਮੈਨੂੰ ਪੱਗ ਬੰਨ੍ਹਣ ਨੂੰ ਕਹਿੰਦੇ ਆ, ਪੱਗਾਂ ਬੰਨ੍ਹ ਕੇ ਆ ਕੁਛ ਕਰਾਂ ਮੈਂ? ਪੱਗ ਨਹੀਂ ਬੰਨ੍ਹਦਾ, ਮਾਨ ਤਾਂ ਹੈਗਾ ਨਾ ਮੇਰੇ ਕੋ। ਦਲਜੀਤ ਦੀ ਵੀਡੀਓ ਥੱਲੇ ਸਾਰੇ ਪੱਗ ਬੰਨ੍ਹ ਲਓ, ਪੱਗ ਬੰਨ੍ਹ ਲਾ। ਕਹਿੰਦਾ ਪਹਿਲਾਂ ਧੱਕੇ ਨਾਲ ਪੱਗਾਂ ਬੰਨ੍ਹਾਉਂਦੇ, ਸਿੱਖ ਸਿੱਖਾਂ ਦੀਆਂ ਪੱਗਾਂ ਲਾਹੁੰਦੇ, ਇਹ ਬੰਦੇ ਕਿਸ ਗਿਣਤੀ ਆਉਂਦੇ, ਨਾ ਮੁਸਲਮ ਨਾ ਸਿੱਖ ਕਹਾਉਂਦੇ। ਹੈਂ, ਬਥੇਰਾ ਕੁਝ ਇਹਨਾਂ ਤੇ ਵੀ ਲਿਖਿਆ ਤੁਹਾਡੇ ਵਰਗਿਆਂ ਤੇ ਮੈਂ। ਜਿਹਨੂੰ ਇੱਜ਼ਤ ਪਤਾ ਪੱਗ ਦੀ, ਉਹਨੇ ਬੰਨ੍ਹ ਲੈਣੀ ਆ ਵੀਰ, ਜਦੋਂ ਉਹ ਜੈਨੂਅਨ ਹੋਇਆ, ਹਨਾ। ਅਸੀਂ
ਹੈਲੋ।
ਹਾਂਜੀ, ਹਾਂਜੀ।
ਕੀ ਹਾਲ ਚਾਲ ਜੀ?
ਠੀਕ ਆ, ਤੁਸੀਂ ਸੁਣਾਓ?
ਸੁੱਤਾ ਹੀ ਲੱਗਦਾ ਹਾਲੇ।
ਨਹੀਂ, ਮੈਂ ਠੀਕ ਨਹੀਂ, ਥੋੜ੍ਹਾ ਜਿਹਾ ਬਿਮਾਰ ਹਾਂ।
Safe drive. To wear your seat belt for a safe drive.
ਬਿਮਾਰ ਰਹਿੰਦਾ ਥੋੜ੍ਹਾ ਜਿਹਾ ਮੈਂ। ਹਾਂਜੀ, ਹਾਂਜੀ, ਮੈਂ ਕਿਹਾ ਬਿਮਾਰ ਰਹਿੰਦਾ ਥੋੜ੍ਹਾ ਜਿਹਾ।
ਅੱਛਾ, ਉਹ ਮੈਂ ਤਾਂ ਇੰਟਰਵਿਊ ਹੁਣੇ ਸੁਣੀ ਆ, ਮੈਨੂੰ ਕਿਸੇ ਨੇ ਭੇਜਿਆ ਲਿੰਕ।
ਹਾਂ।
ਆਹ ਜਿਹੜਾ ਹੁਣੇ ਤੁਸੀਂ ਭੇਜਿਆ, ਪਾਈ ਆ।
Brain on.
ਹਾਂ, ਹਾਂ, ਮੈਨੂੰ ਕਿਸੇ ਨੇ ਲਿੰਕ, ਕਿਸੇ ਮਿੱਤਰ ਪਿਆਰੇ ਨੇ ਭੇਜਿਆ। ਤੁਸੀਂ ਇਹ 'ਚ ਸ਼ਰੇਆਮ ਮੇਰਾ ਨਾਂ ਲਈ ਜਾਂਦੇ ਵੀ ਗੁਰਮਿੰਦਰ ਕੈਂਡੋਵਾਲ ਨੇ ਗਾਣਾ ਚੋਰੀ ਕਰਕੇ ਨਛੱਤਰ ਨੂੰ ਦਿੱਤਾ। ਮੇਰੇ ਕੋਲ ਤਾਂ ਇਸ ਗਾਣੇ ਦਾ ਕੋਈ ਜ਼ਿਕਰ ਹੀ ਨਹੀਂ ਜੀ।
ਨਾ, ਮੈਂ
ਜੋਗਾ ਸਿੰਘ ਤੋਂ ਇਹ ਗਾਣਾ ਲਿਆ।
ਲਿਆ ਨਹੀਂ ਜੋਗਾ।
ਕੋਲੇ ਸੀ।
ਮੇਰੇ ਕੋਲ ਜੋਗਾ ਸਿੰਘ ਜੀ ਦੀ ਰਿਕਾਰਡਿੰਗ ਹੈ। ਮੈਂ ਤੇ ਜੋਗਾ ਸਿੰਘ ਤੁਸੀਂ ਬੈਠੇ ਸੀ ਜਦੋਂ ਸੁਣਿਆ ਆਪਾਂ ਗੱਡੀ 'ਚ ਬਹਿ ਕੇ, ਬੱਬੀ ਡਾਂਸੀ ਵਾਲੀ ਆ।
ਅੱਛਾ।
ਉਸ ਤੋਂ ਬਾਅਦ ਨਛੱਤਰ ਨੇ
ਪਹਿਲੀ ਗੱਲ ਮੈਂ ਗਾਣਾ ਹੀ ਨਹੀਂ ਸੁਣਿਆ।
ਹੁਣ ਮੈਂ ਇੱਕ ਰਿਕਾਰਡਿੰਗ ਸੁਣਾਉਂਗਾ ਨਾ।
ਨਹੀਂ, ਪਰ ਤੁਸੀਂ ਤਾਂ ਸ਼ਰੇਆਮ ਮੇਰਾ ਨਾਂ ਲੈ ਰਹੇ ਹੋ।
ਮੈਂ ਤਾਂ ਨਛੱਤਰ ਦਾ ਵੀ ਲੈ ਰਿਹਾ ਜੀ।
ਕੈਂਡਵਾਲ ਨੇ ਚੋਰੀ ਕਰਕੇ ਗਾਣਾ ਦੂਜਾ ਕੀਤਾ, ਇਹਨੇ ਰਿਕਾਰਡ ਕੀਤਾ।
ਮੈਂ ਤਾਂ ਚੋਰੀ ਉਹਦੇ ਵਿੱਚ ਕਿਹਾ ਨਹੀਂ, ਪਹਿਲੀ ਗੱਲ ਚੋਰੀ ਉਹ ਚ ਕਿਹਾ ਨਹੀਂ, ਸੁਣਿਆ ਉਹ ਕਿੱਦਾਂ ਕਿੱਦਾਂ ਗਿਆ ਮੈਨੂੰ ਨਹੀਂ ਪਤਾ, ਗਾਣਾ ਤਾਂ ਤੁਹਾਡੇ ਕੋਲ ਗਿਆ ਨਾ। ਅੱਜ ਮੈਂ ਇੰਨੇ ਸਾਲਾਂ ਬਾਅਦ ਬੋਲਿਆ, ਪਹਿਲਾਂ ਤੁਸੀਂ ਬੋਲੇ ਕਦੀ?
ਨਹੀਂ, ਪਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬਾਬਾ ਜੀ, ਮੇਰੀ ਇਹ ਗੱਲ ਸੁਣੋ ਵੀ ਮੇਰੇ ਥਰੂ ਗਿਆ ਗਾਣਾ, ਮਤਲਬ ਜੇ ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਕੋਲ ਕੀ ਪ੍ਰੂਫ ਹੈ ਮੇਰੇ ਥਰੂ ਗਾਣਾ ਗਿਆ?
ਹਾਂ। ਮੈਂ ਤਾਂ ਪ੍ਰੂਫ ਕਿਹਾ ਨਹੀਂ ਕਿੱਦਾਂ
ਜੇ ਮੇਰੇ ਥਰੂ ਗਿਆ ਹੁੰਦਾ ਫਿਰ ਮੈਂ ਲਾਲੀ ਦੁਰਾਹੇ ਵਾਲੇ ਦਾ ਨਾਂ ਕਿਉਂ ਪਾਉਂਦਾ? ਫਿਰ ਮੈਂ ਆਪਣਾ ਨਾਂ ਨਾ ਪਾਉਂਦਾ ਵਿੱਚ।
ਕਿੱਦਾਂ ਕਿੱਦਾਂ ਗਿਆ ਇਹ ਤਾਂ ਉਹਨੇ ਪੈਸਾ ਲਾਇਆ ਹੋਊ। ਨਛੱਤਰ ਅੱਜ ਤੱਕ ਬੋਲਿਆ? ਮੈਂ ਰੋਡ ਤੇ ਆਇਆ, ਉਸ ਤੋਂ ਬਾਅਦ ਮੇਰੇ ਹਾਲਾਤ ਕਦੀ ਦੇਖੇ ਕਿਸੇ ਨੇ ਦੋਸਤ ਨੇ?
ਉਹ ਤਾਂ ਤੁਹਾਡੀ ਨਛੱਤਰ ਨਾਲ ਹੋਊਗੀ, ਮੇਰੇ ਨਾਲ ਤਾਂ ਹੈ ਨਹੀਂ ਕੋਈ। ਤੁਹਾਡੀ ਨਛੱਤਰ ਨਾਲ ਹੋਊਗੀ।
ਨਹੀਂ, ਤੁਸੀਂ ਮੈਂ ਤੇ ਜੋਗਾ ਸਿੰਘ ਬੈਠੇ ਸੀ।
ਮੇਰੇ ਨਾਲ ਦੱਸੋ ਵੀ ਮੇਰੇ ਨਾਲ ਕੀ ਚੱਕਰ ਆ ਵੀ ਮੈਂ ਜੇ ਗਾਣਾ ਮੇਰੇ ਥਰੂ ਗਿਆ ਜਾਂ ਮੈਂ ਆਪਣਾ ਨਾਂ ਉਸ ਗਾਣੇ 'ਚ ਪਾਇਆ, ਫਿਰ ਮੈਂ ਕਸੂਰਵਾਰ ਆ, ਠੀਕ ਹੈ?
ਨਹੀਂ, ਮੈਂ
ਜੇ ਮੇਰੇ ਨਾਂ ਹੇਠ ਗਾਣਾ ਰਿਕਾਰਡ ਹੋਇਆ ਫਿਰ ਮੈਂ ਕਸੂਰਵਾਰ ਆ।
ਤੁਹਾਡਾ ਨਾਂ ਮੈਂ ਲਿਆ ਕਿ ਸੁਣਿਆ ਅਸੀਂ ਸੁਣਿਆ, ਇਹ ਗੱਲ ਕਹੀ।
ਨਹੀਂ, ਸੁਣਿਆ ਨਹੀਂ, ਤੁਸੀਂ ਕਿਹਾ ਵੀ ਨਛੱਤਰ ਤੇ ਗੁਰਮਿੰਦਰ ਕੈਂਡਵਾਲ ਨੇ ਠੱਗੀ ਕਰਕੇ ਇਹ ਗਾਣਾ ਇਸ ਲੈਵਲ ਤੇ ਰਿਲੀਜ਼ ਕਰਤਾ।
ਇਹ ਮੈਂ ਕਿਹਾ? ਮੈਂ ਬੋਲਿਆ ਉਹ 'ਚ?
ਹਾਂ, ਮੈਂ ਸੁਣਿਆ ਕਰਕੇ ਤੈਨੂੰ ਫੋਨ ਕੀਤਾ।
ਮੈਂ ਇਹ ਬੋਲਿਆ ਨਹੀਂ, ਮੈਂ ਕਿਹਾ ਬਈ ਸੁਣਿਆ ਅਸੀਂ।
ਦੁਬਾਰਾ ਆਪਣੀ ਇੰਟਰਵਿਊ ਦੁਬਾਰਾ ਸੁਣੋ, ਇਲਜ਼ਾਮ ਲਾਓ ਜੀ ਸਦਕੇ ਲਾਓ, ਕੋਈ ਉਹਦਾ ਫਰਕ ਨਹੀਂ ਪੈਂਦਾ।
ਨਹੀਂ ਬਾਬਾ ਜੀ, ਇਹ ਤੁਹਾਨੂੰ ਵਿਦ ਪ੍ਰੂਫ ਹੀ ਆ।
ਵਿਦ ਪ੍ਰੂਫ ਲਾਓ, ਵਿਦ ਪ੍ਰੂਫ। ਇਹ ਤਾਂ ਨਹੀਂ ਤੁਸੀਂ ਕਿਸੇ ਦਾ ਨਾਂ ਸ਼ਰਮ ਲਾ ਰਹੇ ਹੋ, ਗੁਰਮਿੰਦਰ ਨੇ ਨਛੱਤਰ ਗਿੱਲ ਨਾਲ ਮਿਲ ਕੇ ਠੱਗੀ ਮਾਰੀ।
ਮੈਂ ਤੁਹਾਨੂੰ ਮੈਂ ਜੋਗਾ ਸਿੰਘ ਦੀ ਰਿਕਾਰਡਿੰਗ ਭੇਜਾਂ ਵੀ ਹਾਂ ਗੁਰਮਿੰਦਰ ਤੇ ਮੈਂ ਸੁਣਿਆ ਸੀ। ਜੋਗਾ ਸਿੰਘ ਹੈ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਆ।
ਨਹੀਂ, ਮੈਂ ਹੈ ਨਹੀਂ, ਕੱਲ ਹੋ ਸਕਦਾ ਅਸੀਂ ਵੀ ਨਾ ਹੋਈਏ, ਉਹ ਨਹੀਂ ਗੱਲ ਹੈਗੀ।
ਉਹ ਤਾਂ ਨਹੀਂ, ਤੁਹਾਨੂੰ ਇਹ ਪਤਾ ਨਾ ਤੁਸੀਂ ਅੱਜ ਤੱਕ ਬੋਲੇ ਹੋ, ਇਹ ਗਾਣਾ ਮੇਰੇ ਕੋਲੋਂ ਮੈਂ ਰਿਕਾਰਡ ਕੀਤਾ ਸੀ, ਤੁਹਾਨੂੰ ਪਤਾ ਹੈ ਇਹ।
ਤੁਸੀਂ ਕਿਸੇ ਤੇ ਇਲਜ਼ਾਮ ਲਾ ਰਹੇ ਹੋ।
ਭਾਜੀ ਐ ਨਹੀਂ ਕਰੀਦਾ ਹੁੰਦਾ, ਐ ਨਹੀਂ ਕਰੀਦਾ।
ਨਹੀਂ, ਮੈਨੂੰ ਨਹੀਂ ਪਤਾ ਤੁਸੀਂ ਰਿਕਾਰਡ ਕੀਤਾ ਸੀ।
ਨਹੀਂ, ਪਲੀਜ਼ ਸੱਚ ਬੋਲਿਆ ਕਰੋ ਪਲੀਜ਼।
ਪਤਾ ਨਹੀਂ ਤਾਂ ਰਿਕਾਰਡ ਕੀਤਾ ਯਾਰ।
ਮੈਂ ਮਿਹਨਤ ਕਰਦਾ ਮੈਂ, ਤੁਸੀਂ ਜੋਗਾ ਸਿੰਘ ਨਾਲ ਸੁਣਿਆ ਬਹਿ ਕੇ ਮੇਰੇ ਕੋਲ?
ਤੁਸੀਂ ਤਾਂ
ਇਦਾਂ ਦੇ ਗੱਲਾਂ ਨਾ ਕਰੋ, ਹੁਣ ਸਿਆਣੇ ਹੋ ਗਏ ਤੁਸੀਂ ਯਾਰ।
ਮੈਂ ਸਿਆਣਾ, ਮੈਂ ਵੀ ਸਿਆਣਾ ਹੋ ਗਿਆ, ਸਿਆਣੇ ਤੁਸੀਂ ਵੀ ਹੋ ਗਏ ਆ।
ਮੈਂ ਤਾਂ ਅੱਜ ਬੋਲਿਆ, ਅੱਜ ਬੋਲਿਆ ਮੈਂ 20 ਸਾਲ ਬਾਅਦ।
ਨਹੀਂ, ਪਰ ਤੁਸੀਂ ਇਲਜ਼ਾਮ ਇਦਾਂ ਕਹਿ ਸਕਦੇ ਵੀ ਹਾਂ ਯਾਰ ਵੀ ਇਹ ਬੰਦਿਆਂ ਨੇ ਇਕੱਠਿਆਂ ਨੇ ਸੁਣਿਆ ਸੀ, ਇਹ ਗੱਲ ਮੰਨਣ ਯੋਗ ਹੈ। ਜਿਹੜਾ
ਨਹੀਂ, ਤੁਸੀਂ ਇਕੱਲੇ ਸੀ, ਤੁਸੀਂ ਇਕੱਲੇ ਸੀ। ਉਹਨੂੰ ਵੀ ਨਛੱਤਰ ਨੂੰ ਵੀ ਪਤਾ ਸੀ ਇਹ ਗੱਲਾਂ। ਨਛੱਤਰ ਅੱਜ ਤੱਕ ਬੋਲਿਆ? ਵੱਡਾ ਸਿਆਣਾ। ਮੈਂ ਤਾਂ ਹੁਣ ਮਰਨ ਲੱਗਾ, ਤੁਹਾਡਾ ਸੱਚ ਬੋਲਣ ਲੱਗਾ ਜਦੋਂ ਸ਼ਰਮ ਹੀ ਨਹੀਂ ਆਈ ਕਿਸੇ ਨੂੰ।
ਨਹੀਂ, ਸੱਚ ਤਾਂ ਬੋਲ, ਮੈਂ ਤੈਨੂੰ ਇਹ ਨਹੀਂ ਕਹਿੰਦਾ ਸੱਚ ਨਾ ਬੋਲ, ਵੀ ਸੱਚ ਦੇ ਨਾਲ ਜਦੋਂ ਤੁਸੀਂ ਸੱਚ ਬੋਲਦੇ ਹੋ, ਇਹ ਦੱਸੋ ਵੀ ਇਸ ਬੰਦੇ ਦਾ ਕਸੂਰ ਕੀ ਹੈ ਜੇ ਤੁਸੀਂ
ਮੈਂ ਰਿਕਾਰਡਿੰਗ ਮੈਂ ਤੁਹਾਨੂੰ ਤੁਹਾਨੂੰ ਦੱਸਦਾ ਜੋ ਤੁਹਾਨੂੰ
ਮੇਰਾ ਕਸੂਰ ਦੱਸ ਦੇ। ਭਾਈਬੰਦੀ ਤੌਰ ਤੇ ਮੈਂ ਤੈਨੂੰ ਪੁੱਛ ਰਿਹਾ ਵੀ ਮੇਰਾ ਕਸੂਰ ਦੱਸ।
ਨਹੀਂ, ਤੁਹਾਨੂੰ ਮੈਂ ਦੱਸ ਰਿਹਾ ਵੀ ਤੁਹਾਨੂੰ ਮੈਂ ਦੱਸ ਰਿਹਾ, ਮੈਨੂੰ ਭੁੱਲ ਗਿਆ ਸੀ। ਜੋਗਾ ਸਿੰਘ ਨੇ ਮੈਨੂੰ ਕਿਹਾ ਵੀ ਗੁਰਦੁਆਰੇ ਕੋਲ ਗੱਡੀ 'ਚ ਬਹਿ ਕੇ ਸੁਣਿਆ, ਗੁਰਦੁਆਰੇ ਕੋਲ ਸੁਣਿਆ। ਉਹਨਾਂ ਨੂੰ ਯਾਦ ਸੀ ਮਰਦੇ ਦਮ ਤੱਕ, ਉਹਨਾਂ ਦਾ ਗਾਣਾ ਸੀ, ਉਹਨਾਂ ਦਾ ਨਹੀਂ ਲਿਖਿਆ ਸੀ। ਤੁਸੀਂ ਬੋਲੋ, ਤੁਸੀਂ ਤੇ ਨਛੱਤਰ ਬੋਲੋ ਵੀ ਤੁਹਾਡਾ ਨਹੀਂ ਗਾਣਾ ਸੀ ਇਹ, ਉਹਦਾ ਨਹੀਂ ਉਸ ਬੰਦੇ ਦਾ।
ਮੇਰਾ ਤਾਂ ਗਾਣਾ ਹੀ ਨਹੀਂ
ਨਹੀਂ, ਉਸ ਜੋਗਾ ਸਿੰਘ ਦਾ, ਤੁਹਾਨੂੰ ਪਤਾ ਜੋਗਾ ਸਿੰਘ ਦਾ ਗਾਣਾ ਸੀ।
ਇਹ ਤਾਂ ਨਛੱਤਰ ਬੋਲੇ ਯਾਰ, ਮੈਂ ਕਿਉਂ ਬੋਲਾਂ ਯਾਰ?
ਨਛੱਤਰ ਕੌਣ? ਨਛੱਤਰ ਕਿਹੜਾ? ਨਛੱਤਰ ਚੋਰ ਬੰਦਾ, ਸਾਰੀ ਜ਼ਿੰਦਗੀ ਮੇਰੀ ਖਾ ਗਏ। ਮੈਂ ਮਰਦਾ ਵੀ ਸੱਚ ਨਾ ਬੋਲਾਂ।
ਮੈਂ ਤਾਂ ਕਹਿੰਦਾ ਜਿਹਨੇ ਤੇਰੀ ਜ਼ਿੰਦਗੀ ਖਾਧੀ, ਤੂੰ ਮੇਰੇ ਤੇ 1 ਰੁਪਈਆ ਕਦੇ ਖਰਚਿਆ?
ਕਮਾਲ ਹੈ ਯਾਰ।
ਮੈਨੂੰ ਤਾਂ ਤੂੰ ਤਾਂ ਕਹਿ ਗੁਰਮਿੰਦਰ ਮੇਰੇ ਨਾਲ ਠੱਗੀ ਮਾਰ ਗਿਆ ਜਾਂ ਮੇਰੇ ਨਾਲ ਗੁਰਮਿੰਦਰ ਨੇ ਧੋਖਾ ਕੀਤਾ।
ਨਹੀਂ, ਦੇਖੋ ਜੀ, ਰੁਪਈਏ ਖਰਚਣ ਦੀ ਜਿਹੜੀ
ਨਛੱਤਰ ਤੇ ਤੇਤੋਂ ਪੈਸੇ ਖਰਚਾਏ ਆ, ਨਛੱਤਰ ਨਾਲ ਤੇਰੀ ਕੋਈ ਹੋਊਗੀ, ਉਹ ਤੁਸੀਂ ਕਰੋ, ਪਰ ਉਹ 'ਚ ਤੁਸੀਂ ਮੈਨੂੰ ਤਾਂ ਨਾ ਲਪੇਟੋ ਨਾ।
ਨਹੀਂ, ਤੁਸੀਂ ਤੇ ਮੈਂ ਵੀ ਜਿੰਨੀ ਵਾਰ ਬੈਠੇ, ਮੈਂ ਕਿਸੇ ਦਾ ਖਰਚਾ ਨਹੀਂ ਹੋਣ ਦਿੰਦਾ। ਇਹ ਤੁਸੀਂ ਅੱਜ ਯਾਦ ਰੱਖਿਓ, ਜੇ ਤੁਸੀਂ ਕਹੋਗੇ ਵੀ ਆਪਾਂ ਕਦੀ ਬੈਠੇ, ਕਦੀ ਨਹੀਂ ਮੈਂ ਕਿਸੇ ਦਾ ਖਰਚਾ ਹੋਣ ਦਿੱਤਾ। ਤੁਸੀਂ ਆਪ ਮੈਨੂੰ ਗੱਲ ਇਹ ਕਹੀ ਸੀ ਭਈ ਪਹਿਲੀ ਵਾਰ ਤੂੰ ਸਾਨੂੰ ਜਲੰਧਰ ਲਗਿਆ ਦੂਰਦਰਸ਼ਨ, ਤੁਸੀਂ ਮੈਨੂੰ ਕਹੀ ਸੀ ਇਹ ਗੱਲ।
ਇਹ ਤਾਂ ਮੈਂ ਹੁਣ ਵੀ ਕਹਿੰਦਾ, ਸਾਨੂੰ ਹੋਟਲ 'ਚ ਵੀ ਰੱਖਿਆ ਪਹਿਲੀ ਵਾਰ, ਇਹ ਤਾਂ ਮੈਂ ਹੁਣ ਵੀ ਕਹਿੰਦਾ।
ਹਾਂ, ਇਹ ਤੁਸੀਂ, ਪਰ ਮੈਂ ਤੁਹਾਡਾ ਨਾਂ ਇਦਾਂ ਨਹੀਂ ਲਿਆ, ਮੈਂ ਇਦਾਂ ਕਿਹਾ ਬਈ ਮੈਂ ਕਿਹਾ ਇਹ ਬੰਦੇ ਸੁਣਿਆ।
ਮੈਂ ਕਿਸੇ ਗੱਲ ਤੋਂ ਮੁੱਕਰਦਾ ਨਹੀਂ, ਜਿਹੜੀ ਗੱਲ ਹੋਈ ਆ ਜਾਂ ਜਿਹੜੀ ਗੱਲ ਕੀਤੀ ਆ। ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ ਜੇ ਹੋਟਲ 'ਚ ਰਹੇ ਸੀ ਤਾਂ ਤੇਰੇ ਕਰਕੇ ਰਹੇ ਸੀ, ਜਲੰਧਰ ਹੋਟਲ 'ਚ ਰਹੇ ਸੀ, ਉੱਪਰ ਪੌੜੀਆਂ ਚੜ੍ਹ ਕੇ ਉੱਪਰ ਕਮਰਾ ਸੀ, ਠੀਕ ਆ।
ਨਹੀਂ ਛੱਡੋ, ਉਹ ਛੱਡ ਦੋ, ਉਹ ਬਾਬਾ ਜੀ ਉਹ ਗੱਲਾਂ ਨਹੀਂ, ਮੈਂ ਤੁਹਾਡਾ ਨਹੀਂ ਗਾਣਾ ਮੈਂ
ਪਰ ਉਹ 'ਚ ਜਿਹੜੀ ਤੂੰ ਆਹ ਗੱਲ ਇੰਟਰਵਿਊ 'ਚ ਕਰ ਰਹੇ ਆ ਵੀ ਹਾਂ ਵੀ ਇਹ 'ਚ ਗੁਰਮਿੰਦਰ ਕੈਂਡੋਵਾਲ ਨੇ ਠੱਗੀ ਮਾਰੀ।
ਨਹੀਂ ਗੁਰਮਿੰਦਰ, ਮੈਂ ਕਿਹਾ ਗਾਣਾ ਕਿਵੇਂ ਕਰਕੇ ਗਿਆ, ਨਛੱਤਰ ਗਿੱਲ ਨੇ ਗਾਇਆ, ਨਛੱਤਰ ਗਿੱਲ, ਤੇ ਮੈਂ ਤਾਂ ਹਲੇ ਉਹਦਾ ਨਾਂ ਲੈਣਾ ਭੁੱਲ ਗਿਆ, ਮਿਊਜ਼ਿਕ ਡਾਇਰੈਕਟਰ ਜਿਹਦਾ ਨਾਂ ਪਾਇਆ ਸੀ, ਉਹ ਕੀ ਨਾਂ ਸੀ, ਗੁਰਮੀਤ। ਮੈਨੂੰ ਨਹੀਂ, ਮੈਂ ਤਾਂ ਦੇਖੋ ਮਰਨ ਨੂੰ ਤਿਆਰ ਹੈ, ਪਰ ਮੈਂ ਸਾਰਾ ਇੱਕ ਕੁਛ ਬੋਲ ਕੇ ਜਾਣਾ, ਨਹੀਂ ਤਾਂ ਮੈਨੂੰ ਤਾਂ ਸਾਰਾ ਝੂਠਾ ਕਹਿਣਗੇ ਬਾਅਦ ਚ ਸਾਰੀ। ਕਿੰਨੀਆਂ ਫਿਲਮਾਂ, ਕਿੰਨੇ ਗਾਣੇ।
ਮੈਂ ਤੇਰੀ ਸਾਰੀ ਗੱਲ ਨਾਲ ਸਹਿਮਤ ਹਾਂ, ਮੈਂ ਸਿਰਫ ਇੱਕੋ ਸਵਾਲ ਤੇਰੇ ਤੋਂ ਪੁੱਛ ਰਿਹਾ ਵੀ ਗੁਰਮਿੰਦਰ ਕੈਂਡੋਵਾਲ ਨੇ ਕੀ ਠੱਗੀ ਮਾਰੀ, ਇਹ ਦੱਸ ਦੇ ਬਸ।
ਗੁਰਮਿੰਦਰ ਕੈਂਡੋਵਾਲ ਨੇ ਸੁਣਿਆ ਜੋਗਾ ਸਿੰਘ ਦੇ ਨਾਲ ਬਹਿ ਕੇ ਗਾਣਾ ਪਹਿਲਾਂ,
ਠੀਕ ਹੈ,
ਰਾਈਟ। ਉਸ ਤੋਂ ਬਾਅਦ ਗਾਣਾ ਜਦੋਂ ਆ ਗਿਆ, ਮੁੜ ਕੇ ਮੈਂ ਨਹੀਂ ਤੁਹਾਡੇ ਨਾਲ ਬੋਲਿਆ ਕਦੀ, ਮੁੜ ਕੇ ਮੈਂ ਕਿਉਂ ਮੇਰੇ ਮਨ 'ਚ ਸੀ ਜਦੋਂ ਆਪਾਂ ਮਿਲੇ ਸ਼ੂਟਿੰਗ ਤੇ, ਹਨਾ, ਮੇਰੇ ਕੋਲ ਮਨ 'ਚ ਸੀ, ਫਿਰ ਮੈਂ ਕਿਹਾ ਛੱਡੋ ਯਾਰ ਇਹ ਬੰਦੇ ਦਾ ਕੀ ਹੈ। ਪਰ ਅੱਜ ਮੈਨੂੰ ਲੱਗਦਾ ਵੀ ਸਾਰੀ ਉਮਰ ਲੰਘ ਗਈ ਯਾਰ, ਇਹਨਾਂ ਨੂੰ ਲੱਗਿਆ ਹੀ ਨਹੀਂ।
ਉਹ 'ਚ ਤੂੰ ਮੇਰਾ ਕਸੂਰ ਦੱਸ ਨਾ, ਮੈਂ ਤਾਂ ਤੈਨੂੰ ਆਪਣਾ ਕਸੂਰ ਪੁੱਛ ਰਿਹਾ ਵੀ ਮੇਰਾ ਕਸੂਰ ਕੀ ਹੈ।
ਅੱਛਾ, ਤੁਸੀਂ ਉਹ ਟੇਪ ਆਈ ਸੀ, ਤੁਸੀਂ ਉਹ 'ਚ ਇਨਵੋਲਵ ਸੀ ਨਾ ਟੇਪ 'ਚ?
ਨਹੀਂ, ਟੇਪ 'ਚ ਇਨਵੋਲਵ ਸੀ, ਮੈਂ ਕਿਹੜਾ ਮੁੱਕਰਦਾ।
ਹਾਂ, ਤੁਸੀਂ ਗਾਣਾ ਸੁਣ ਚੁੱਕੇ ਸੀ ਜੋਗਾ ਸਿੰਘ ਦੇ ਨਾਲ, ਤੁਹਾਨੂੰ ਪਤਾ ਸੀ ਵੀ ਇਹ ਜੋਗਾ ਸਿੰਘ ਦਾ ਗਾਣਾ, ਜੋਗਾ ਸਿੰਘ ਨੂੰ ਬਾਵਾ ਸੁਣਾ ਗਿਆ।
ਏਦਾਂ ਤਾਂ ਜੋਗਾ ਸਿੰਘ ਹੋਣਾ ਦੇ 3-4 ਗਾਣੇ ਮੈਂ ਵੀ ਰਿਕਾਰਡ ਕਰਾਇਆ, ਸਰ ਦੇ ਚੀਮੇ ਕੋਲੋਂ ਰਿਕਾਰਡ ਕਰਾਇਆ, 2-3 ਬੰਦਿਆਂ ਕੋਲ ਹੋਰ ਰਿਕਾਰਡ ਕਰਾਏ ਆ।
ਨਹੀਂ, ਪਰ ਤੁਸੀਂ ਸੁਣਿਆ ਸੀ ਨਾ, ਤੁਹਾਨੂੰ ਇਹ ਬਾਬਾ ਜੀ
ਉਹਨਾਂ ਦੇ ਘਰੋਂ ਆ ਕੇ ਗਾਣੇ, ਪਰ ਚੱਕਰ ਕੀ ਆ, ਮੈਂ ਜਿਹੜਾ ਮੇਰੇ ਸਵਾਲ ਨੂੰ ਗੋਲ ਨਾ ਕਰੋ, ਮੈਂ ਸਿਰਫ ਇੱਕੋ ਸਵਾਲ ਪੁੱਛ ਰਿਹਾ।
ਸਵਾਲਾਂ ਨੂੰ ਗੋਲ ਕਰਨ ਵਾਲਾ
ਗੁਰਮਿੰਦਰ ਨੇ ਠੱਗੀ ਕੀ ਮਾਰੀ, ਬਸ ਮੈਨੂੰ ਇਸ ਗੱਲ ਦਾ ਜਵਾਬ।
ਸਵਾਲਾਂ ਨੂੰ ਬਾਬਾ ਜੀ ਗੋਲ ਕਰਨ ਵਾਲਾ ਹੁੰਦਾ ਤਾਂ ਮੈਂ ਵੀ ਤੁਹਾਡੇ ਵਾਂਗੂ ਉੱਚੇ ਰੁਤਬੇ ਤੇ ਹੁੰਦਾ। ਮੈਂ ਗੋਲ ਜ਼ਿੰਦਗੀ 'ਚ ਕੀਤਾ ਹੀ ਨਹੀਂ, ਨਾ ਮੈਂ ਗੇਮ ਕੀਤੀ।
ਰੁਤਬੇ ਤੇਰਾ ਰੁਤਬਾ ਤਾਂ ਸਾਡੇ ਨਾਲੋਂ ਭਰਾਵਾ ਬਹੁਤ ਉੱਚਾ, ਅਸੀਂ ਤਾਂ ਬਹੁਤ ਨੀਵੇਂ ਆ।
ਨਹੀਂ ਬਾਬਾ ਜੀ,
ਮੈਂ ਬੰਦੇ ਤੌਰ ਤੇ ਪੁੱਛ ਰਿਹਾ, ਗੁਰਮਿੰਦਰ ਨੇ ਕੀ ਠੱਗੀ ਮਾਰੀ ਇਹ ਦੱਸ ਦੇ ਬਸ।
ਗੁਰਮਿੰਦਰ ਭਾਜੀ ਨੇ ਸੁਣਿਆ ਸੀ ਗਾਣਾ, ਗੁਰਮਿੰਦਰ ਭਾਜੀ ਨੂੰ ਜੋ ਉਹਨੂੰ ਕਹਿਣਾ ਚਾਹੀਦਾ ਨਛੱਤਰ ਨੂੰ ਵੀ ਤੇਰਾ ਯਾਰ ਹੈ, ਨਾ ਕਰੇ ਰਿਕਾਰਡ, ਉਹ ਪਰ ਕੀਤਾ ਗਿਆ ਭਾਜੀ। ਆਹ ਆ ਗੱਲ, ਹੋਰ ਕੁਛ ਨਹੀਂ।
ਨਹੀਂ, ਇਹ ਚ ਮੇਰੀ ਠੱਗੀ ਕੀ ਆ, ਮੈਨੂੰ ਪਹਿਲਾਂ ਇਹ ਦੱਸ। ਕਈ ਵਾਰੀ 100 ਮਜਬੂਰੀਆਂ ਬੰਦੇ
ਭਾਜੀ, ਮਜਬੂਰੀਆਂ ਥੋੜੀ ਹੁੰਦੀਆਂ, ਮਜਬੂਰੀਆਂ ਕਿਸੇ ਨੂੰ ਦੱਬ ਕੇ ਗਾਹ ਜਾਣਾ ਮਜਬੂਰ।
ਮੈਂ ਜੋ ਤੇਰੇ ਕੋਲੋਂ ਗਾਣਾ ਲੈ ਕੇ ਗਿਆ ਹੋਵਾਂ, ਮੈਂ ਜੋਗਾ ਸਿੰਘ ਉਹਨਾਂ ਕੋਲੋਂ
ਭਾਜੀ ਲੈ ਕੇ
ਆਪਣਾ ਨਾਂ ਪਾ ਲਿਆ ਹੋਵੇ,
ਜੇ ਲੈ ਕੇ ਗਏ ਹੁੰਦੇ ਤੇ ਆਪਾਂ ਇਹ ਗੱਲ ਨਾ ਕਰਦੇ। ਗਾਣਾ ਖੋਹ ਲਿਆ, ਪੈਸਾ ਲੱਗਾ ਹੋਇਆ,
ਨਹੀਂ, ਮੈਂ ਕਿਹਾ ਕਿੰਨ ਖੋਇਆ ਨਾ, ਵੀ ਗੱਲ ਤਾਂ ਇਹ ਹੈ ਨਾ ਵੀ ਮੈਂ ਤਾਂ ਨਹੀਂ ਖੋਇਆ।
ਤੁਸੀਂ ਪਹਿਲਾਂ ਸੁਣਿਆ ਸੀ ਟੇਪ ਆਉਣ ਤੋਂ, ਤੁਸੀਂ ਉਹਨੂੰ ਕਹਿੰਦੇ ਪਏ ਨਾ ਪਾਏ ਤਾਂ ਰਿਕਾਰਡ ਹੈ।
ਮੈਂ ਤਾਂ ਨਹੀਂ ਖੋਇਆ ਨਾ, ਮੈਂ ਖੋਇਆ ਤਾਂ ਦੱਸ।
ਤੁਸੀਂ ਸੁਣਿਆ ਤਾਂ ਸੀ ਨਾ, ਤੁਸੀਂ ਹੱਕ ਦੀ ਗੱਲ ਕਰਦੇ ਹੋ।
ਮੈਂ ਤਾਂ ਤੈਨੂੰ ਉਹੀ ਦੱਸੀ ਜਾਂਦਾ ਮੈਂ, ਮੈਨੂੰ ਤੂੰ ਇੱਕ ਗੱਲ ਦੱਸ ਵੀ ਮੈਂ ਕੀ ਠੱਗੀ ਮਾਰੀ ਹੈ? ਮੈਂ ਉਹ ਗਾਣਾ ਕੱਢ ਕੇ ਆਪਣਾ
ਨਹੀਂ, ਮੈਂ ਉਹੀ ਤਾਂ ਜਵਾਬ ਦੇ ਰਿਹਾ ਵੀ ਤੁਸੀਂ
ਡਿਊਟ ਬਣਿਆ, ਮੈਨੂੰ ਤਾਂ ਰਿਕਾਰਡ ਹੋਇਆ ਬਾਅਦ ਚ ਪਤਾ ਲੱਗਾ ਕਿੱਦਾਂ ਡਿਊਟ ਬਣਿਆ, ਕਿੱਦਾਂ ਗਾਣਾ ਉੱਤੇ ਪਹੁੰਚਿਆ, ਕੀ ਹੋਇਆ, ਇਹ ਤਾਂ ਰਿਕਾਰਡ ਹੋਏ ਤੋਂ ਬਾਅਦ ਮੈਨੂੰ ਪਤਾ ਲੱਗਾ।
ਨਹੀਂ ਫਿਰ ਦੇਖੋ, ਨਛੱਤਰ ਨੇ ਤਾਂ ਹੁਣ ਬੋਲਣਾ ਨਹੀਂ, ਉਹਦਾ ਐ ਆ ਤੁਹਾਨੂੰ ਉਹ ਕਹੂਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰਦੇ ਵੀ ਹੋ।
ਕੁਝ ਬਣ ਕੇ ਆ ਗਿਆ।
ਮੈਂ ਤਾਂ ਤੁਹਾਡਾ ਐ ਕਿਹਾ ਵੀ ਇਹ ਬੰਦੇ ਨੇ ਸੁਣਿਆ।
ਮੈਂ ਨਛੱਤਰ ਨਾਲ ਵੀ ਗੱਲ ਨਹੀਂ ਕਰਦਾ ਭਰਾਵਾ, ਨਛੱਤਰ ਨਾਲ ਵੀ ਮੇਰੀ ਹੁਣ ਗੱਲ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਹੈ। ਉਹ ਵੀ ਉਹਦੇ ਬਾਈ ਬਰੀ ਆ ਤਾਂ ਮੈਂ ਅਫਸੋਸ ਕਰਨ ਚਲ ਗਿਆ, ਮੈਂ ਨਾ ਉਹਨੂੰ ਮਿਲਿਆ, ਨਾ ਮੈਂ ਕੈਨੇਡਾ ਗਿਆ, ਨਾ ਉਹਨੂੰ ਕੈਨੇਡਾ ਮਿਲਿਆ।
ਨਹੀਂ, ਮੈਂ ਤੁਹਾਨੂੰ ਹਾਂ ਮੈਨੂੰ ਪਤਾ, ਪਰ ਮੈਂ ਤਾਂ ਇਹ ਗੱਲ ਕਿ ਤੁਸੀਂ ਸੁਣਿਆ ਸੀ, ਤੁਸੀਂ ਮੇਰੇ ਲਈ ਕਿਸੇ ਨੇ ਨਹੀਂ ਕੀਤਾ ਬਾਈ, ਸਾਰੀ ਜ਼ਿੰਦਗੀ ਲੰਘ ਗਈ।
ਸੁਣਿਓ ਉਹਦੀ ਗੱਲ ਨੂੰ, ਤੁਸੀਂ ਇਸ ਗੱਲ ਨੂੰ ਠੱਗੀ 'ਚ ਕਿੱਦਾਂ ਮੰਨ ਸਕਦੇ ਹੋ ਵੀ ਇਹਨੇ ਠੱਗੀ ਕੀਤੀ ਹੈ?
ਨਹੀਂ, ਗਾਣਾ ਕਿੱਦਾਂ ਗਿਆ ਮੈਂ ਕਿਹਾ ਮੈਨੂੰ ਨਹੀਂ ਪਤਾ, ਕੋਈ ਨਹੀਂ ਮੈਂ
ਇਸ ਸਵਾਲ ਦਾ ਜਵਾਬ ਦਿਓ ਨਾ, ਮੈਂ ਜਿਹੜਾ ਪੁੱਛ ਰਿਹਾ ਵੀ ਮੈਂ ਗੁਰਮਿੰਦਰ ਕਹਿਣ ਵਾਲੇ ਨੇ ਕੀ ਠੱਗੀ ਕੀਤੀ?
ਭਾਜੀ, ਇਹਦਾ ਸਵਾਲ ਦਾ ਜਵਾਬ ਕਿਵੇਂ ਦੇਵਾਂ ਵੀ ਇੰਨਾ ਥੋੜੀ ਵੀ ਟੇਪ ਨਹੀਂ ਸੁਣੀ ਤੁਸੀਂ, ਦੋਹਾਂ ਨੇ ਟੇਪ ਕੀਤੀ, ਤੁਸੀਂ ਗਾਣਾ ਸੁਣਿਆ ਸੀ, 10 ਵਾਰ ਬੋਲਣਾ, ਜੋਗਾ ਸਿੰਘ ਦੇ ਨਾਲ ਬਹਿ ਕੇ ਤੁਸੀਂ ਸੁਣਿਆ। ਕਮਾਲ ਹੈ, ਤੁਸੀਂ ਮੈਨੂੰ ਕੀ ਕਿੱਦਾਂ ਰਿਟਰਨ ਚ ਲੈਣਾ ਉਹ ਭੇਜ ਦਿੰਦਾ, ਜੋਗਾ ਸਿੰਘ ਦੀ ਰਿਕਾਰਡਿੰਗ ਭੇਜ ਦਿੰਦਾ ਤੁਹਾਨੂੰ।
ਮੈਨੂੰ ਰਿਕਾਰਡਿੰਗ ਭੇਜੋਗਾ?
ਹਾਂ।
ਰਿਕਾਰਡਿੰਗ ਭੇਜ ਦੇ, ਮੈਂ ਸੁਣਦਾ।